ਸ਼ਲੋਕ ਮਹੱਲਾ ਤੀਜਾ। ਹਸਤੀ ਸਿਰ ਜਿਉ ਅੰਕਸ ਹੈ, ਅਹਿਰਨ ਜਿਉ ਸਿਰ ਦੇ, ਮਨ ਤਨ ਆਗੈ ਰਾਖ ਕੈ ਊਬੀ ਸੇਵ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਬਾਣੀ ਕੇ ਬੋਹਿਥ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਤੇ ਸਤਿਗੁਰਾਂ ਦੀ ਪਾਵਨ ਹਜ਼ੂਰੀ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਵਿੱਤਰ ਦਰ ਸਥਾਨ ਗੁਰਦੁਆਰਾ ਸੰਨ ਸਾਹਿਬ ਜੀ ਵਿਖੇ ਆਪ ਸਭ ਸੰਗਤਾਂ ਹਾਜ਼ਰੀਆਂ ਭਰ ਰਹੇ। ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਦੀਵਾਨ ਸਜੇ ਹਨ। ਦੀਵਾਨਾਂ ਦੇ ਅੰਦਰ ਸਤਿਗੁਰਾਂ ਦੀ ਨਿਤ ਨੇਮ ਦੀਆਂ ਬਾਣੀਆਂ ਦੇ ਜਾਪ, ਆਸਾ ਕੀ ਵਾਰ ਦੇ ਕੀਰਤਨ, ਅਰਦਾਸ ਬੇਨਤੀ ਉਪਰੰਤ ਸਤਿਗੁਰਾਂ ਨੇ ਜੋ ਅੰਮ੍ਰਿਤ ਵੇਲੇ ਸਾਨੂੰ ਹੁਕਮਨਾਮਾ ਸਾਹਿਬ ਸ੍ਰੀ ਮੁਖ ਵਾਕ ਬਖਸ਼ਿਸ਼ ਕੀਤਾ ਹੈ। ਕੁਝ ਕੁ ਸਮਾਂ ਆਪਾਂ ਸ੍ਰੀ ਮੁਖ ਵਾਕ ਦੀ ਵਿਚਾਰ ਕਰਨੀ। ਸਭ ਸੰਗਤ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰੋ ਤੇ ਰਲ ਕਰਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਸ਼ਲੋਕ ਮਹੱਲਾ ਤੀਜਾ। ਸਤਿਗੁਰਾਂ ਨੇ ਪਾਵਨ ਹੁਕਮ 647 ਤੇ 48 ਅੰਗ ਤੇ ਸੁਭਾਇਮਾਨ। ਇਹ ਸਤਿਗੁਰਾਂ ਦੀ ਵਾਰ ਹੈ। ਗੁਰਬਾਣੀ ਦੇ ਅੰਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ 22 ਵਾਰਾਂ ਦਰਜ ਕੀਤੀਆਂ। 21 ਵਾਰਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਆਪਣੀਆਂ ਸਤਿਗੁਰਾਂ ਨੇ ਉਚਾਰਨ ਕੀਤੀਆਂ ਹਨ ਤੇ ਇੱਕ ਵਾਰ ਭਾਈ ਸੱਤਾ ਤੇ ਬਲਵੰਡ ਜੀ ਦੀ ਹੈ। ਇਹ ਰਾਗ ਸੋਰਠ ਦੇ ਅੰਦਰ ਸਤਿਗੁਰਾਂ ਦੀ ਵਾਰ ਹੈ। ਸ਼ਲੋਕ ਜਿਹੜੇ ਹਨ ਉਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਹਨ ਅਤੇ ਜਿਹੜੀਆਂ ਪੌੜੀਆਂ ਹਨ ਉਹ ਗੁਰੂ ਰਾਮਦਾਸ ਮਹਾਰਾਜ ਦੀਆਂ ਉਚਾਰਨ ਕੀਤੀਆਂ। ਸਤਿਗੁਰ ਸੱਚੇ ਪਾਤਸ਼ਾਹ ਜੀ ਸ਼ਲੋਕ ਦੇ ਅੰਦਰ ਸਾਨੂੰ ਸਮਝਾਉਣਾ ਕਰ ਰਹੇ ਹਨ। ਸ਼ਲੋਕ ਮਹੱਲਾ ਤੀਜਾ।
ਤੀਸਰੇ ਪਾਤਸ਼ਾਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਧਰਿਆਂ ਦੀ ਧਿਰ, ਨਿਆਸਰਿਆਂ ਦੇ ਆਸਰੇ, ਨਿਥਾਵਣ ਕੇ ਥਾਵ, ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਇਹ ਫੁਰਮਾਨ ਬਖਸ਼ਿਸ਼ ਕੀਤਾ ਹੈ। ਗੁਰੂ ਅਮਰਦਾਸ ਮਹਾਰਾਜ ਜੀ ਨੇ ਸਾਨੂੰ ਆਪਣੇ ਮਨ ਕਰਕੇ ਸਮਝਣ ਵਾਸਤੇ, ਸੇਵਾ ਕਰਨ ਵਾਸਤੇ ਦੱਸਿਆ ਹੈ ਕਿ ਜੇ ਗੁਰੂ ਦੀ ਸੇਵਾ ਕਰਨੀ ਆ ਤੇ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ। ਸੇਵਾ ਕਰਨ ਦੇ ਨਾਲ ਮਨੁੱਖ ਨੂੰ ਪ੍ਰਾਪਤ ਕੀ ਹੁੰਦਾ ਹੈ ਤੇ ਕਿਸ ਤਰ੍ਹਾਂ ਅਸੀਂ ਆਪਣਾ ਜੀਵਨ ਜੀਣਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਹਨ, ਹਸਤੀ ਸਿਰ ਜਿਉ ਅੰਕਸ ਹੈ, ਅਹਿਰਨ ਜਿਉ ਸਿਰ ਦੇ। ਹਸਤੀ ਦਾ ਅਰਥ ਹੈ ਹਾਥੀ, ਤੇ ਅੰਕਸ ਜਿਹੜਾ ਮਹਾਵਤ ਆ ਉਹ ਹਾਥੀ ਦੇ ਉੱਤੇ ਬੈਠਾ ਹੁੰਦਾ, ਉਹਦੇ ਹੱਥ ਵਿੱਚ ਇੱਕ ਕੁੰਡਾ ਹੁੰਦਾ ਹੈ ਜਿਹਦੇ ਨਾਲ ਉਹ ਹਾਥੀ ਨੂੰ ਜਿੱਧਰ ਚਾਹਵੇ ਮੋੜਦਾ ਹੈ। ਉਹ ਅੰਕਸ ਦੇ ਅਧੀਨ, ਕੁੰਡੇ ਦੇ ਅਧੀਨ ਹਾਥੀ ਹੁੰਦਾ ਹੈ। ਹਾਥੀ ਜਿੰਨੀ ਮਰਜ਼ੀ ਤਾਕਤ ਦਾ ਮਾਲਕ ਆ, ਪਰ ਜਦੋਂ ਉਹ ਮਹਾਵਤ ਦੇ ਅਧੀਨ ਹੋ ਜਾਂਦਾ ਏ, ਅੰਕਸ ਉਹਦੇ ਸਿਰ ਵਿੱਚ ਵੱਜਦਾ ਏ ਤੇ ਜਿੱਧਰ ਨੂੰ ਉਹ ਮਹਾਵਤ ਚਾਹਵੇ ਹਾਥੀ ਉੱਧਰ ਨੂੰ ਮੁੜਦਾ ਏ। ਸਤਿਗੁਰਾਂ ਨੇ ਸਾਨੂੰ ਇਹ ਉਦਾਹਰਨ ਬਖਸ਼ਿਸ਼ ਕੀਤੀ ਹੈ ਹਾਥੀ ਦੇ, ਕਿ ਹਾਥੀ ਬੜੇ ਬਲ ਵਾਲਾ ਏ। ਜਿਸ ਤਰ੍ਹਾਂ ਹਾਥੀ ਦੇ ਉੱਤੇ ਮਹਾਵਤ ਬੈਠਾ ਏ, ਉਹਦੇ ਸਿਰ ਉੱਤੇ ਕੁੰਡਾ ਵੱਜਦਾ ਏ। ਅਹਿਰਨ ਜਿਉ ਸਿਰ ਦੇ, ਜਿਸ ਤਰ੍ਹਾਂ ਲੁਹਾਰ ਵੀਰਾਂ ਦੇ ਕੋਲ ਇੱਕ ਅਹਿਰਨ ਹੁੰਦੀ ਜਿਹਦੇ ਉੱਤੇ ਉਹ ਕਈ ਚੀਜ਼ਾਂ ਜਿਹੜੀਆਂ ਘੜਦਾ ਏ, ਲੋਹੇ ਦੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਹਨ ਜਾਂ ਹੋਰ ਕਈ ਸ਼ਸਤਰ ਤਿਆਰ ਕੀਤੇ ਜਾਂਦੇ ਹਨ। ਗੁਰੂ ਅਮਰਦਾਸ ਮਹਾਰਾਜ ਜੀ ਕਹਿਣ ਲੱਗੇ ਕਿ ਜੇ ਮਨੁੱਖ ਤੂੰ ਪਰਮਾਤਮਾ ਦੀ ਦਰ ਘਰ ਦੀ ਸੇਵਾ ਕਰਨੀ, ਪਰਮਾਤਮਾ ਦਾ ਨਾਮ ਜਪਣਾ ਹੈ ਤੇ ਇਸ ਤਰ੍ਹਾਂ ਕਰ, ਜਿਸ ਤਰ੍ਹਾਂ ਇੱਕ ਹਾਥੀ ਨੇ ਉਹ ਕੁੰਡੇ ਦੇ ਅਧੀਨ ਹੋ ਕਰਕੇ ਚੱਲਦਾ ਹੈ, ਉਹਦੀ ਹੁਕਮ ਤੇ ਆਗਿਆ ਵਿੱਚ ਰਹਿੰਦਾ ਹੈ। ਅਹਿਰਨ ਜਿਉ ਸਿਰ ਦੇ, ਜਿਸ ਤਰ੍ਹਾਂ ਅਹਿਰਨ ਦੇ ਉੱਤੇ ਕੋਈ ਵੀ ਲੋਹਾ ਜਦੋਂ ਆਪਣਾ ਸਿਰ ਦਿੰਦਾ ਹੈ, ਵਦਾਨ ਦੀ ਉੱਤੋਂ ਸੱਟ ਵੱਜਦੀ ਆ ਤੇ ਫਿਰ ਉਹ ਘੜਿਆ ਜਾਂਦਾ, ਫਿਰ ਵਰਤੋਂ ਵਿੱਚ ਆਉਂਦਾ ਏ, ਤਾਂ ਉਹਨੂੰ ਕੋਈ ਪਸੰਦ ਕਰਦਾ ਏ ਜਾਂ ਵਰਤਦਾ ਏ, ਕੋਲ ਰੱਖਦਾ ਏ। ਜਿਸ ਤਰ੍ਹਾਂ ਇੱਕ ਹਾਥੀ ਕੁੰਡੇ ਦੇ ਅਧੀਨ ਆ, ਜਿਸ ਤਰ੍ਹਾਂ ਅਹਿਰਨ ਦੇ ਆਪਣਾ ਵਡਾਨ ਦੇ ਹੇਠਾਂ ਸਿਰ ਦਿੰਦੀ ਆ, ਮਨ ਤਨ ਆਗੈ ਰਾਖ ਕੇ ਉਹ ਵੀ ਸੇਵ ਕਰੇ ਕਿ ਹੇ ਮਨੁੱਖ, ਇਸ ਤਰ੍ਹਾਂ ਤੂੰ ਆਪਣੇ ਮਨ ਤੇ ਤਨ ਨੂੰ ਗੁਰੂ ਦੇ ਅੱਗੇ ਰੱਖ ਕਰਕੇ, ਊਬੀ ਦਾ ਅਰਥ ਆ ਖਲੋ ਕਰਕੇ, ਸਾਵਧਾਨ ਹੋ ਕਰਕੇ ਤੂੰ ਸੇਵਾ ਕਰ। ਸਤਿਗੁਰਾਂ ਨੇ ਸਾਨੂੰ ਜਾਚ ਸਿਖਾਈ ਕਿ ਆਪਣਾ ਮਨ ਤੇ ਤਨ ਗੁਰੂ ਅੱਗੇ ਭੇਟਾ ਕਰਨਾ ਹੈ। ਤਨ ਮਨ ਧਨ ਸੌਂਪ ਗੁਰ ਕਉ, ਹੁਕਮ ਮੰਨਿਆ ਪਾਈਐ। ਆਪਣਾ ਤਨ ਮਨ ਜਿਹੜਾ ਗੁਰੂ ਅੱਗੇ ਸੌਂਪਣਾ ਹੈ, ਰੱਖਣਾ ਹੈ। ਜੇ ਗੁਰੂ ਦਾ ਹੁਕਮ ਮੰਨੂਗਾ ਮਨੁੱਖ ਤਾਂ ਇਹ ਗੁਰੂ ਨੂੰ ਪਾ ਸਕਦਾ ਹੈ, ਪਰਮਾਤਮਾ ਦੀ ਪ੍ਰਾਪਤੀ ਇਹਨੂੰ ਹੋ ਸਕਦੀ ਹੈ। ਕਿ ਆਪਣਾ ਮਨ ਤੇ ਤਨ, ਇਹਦੇ ਅੰਦਰ ਜਿਹੜੇ ਪੰਜ ਘੋੜੇ ਦੌੜ ਰਹੇ ਹਨ, ਕਾਮ, ਕ੍ਰੋਧ, ਮੋਹ, ਲੋਭ, ਅਹੰਕਾਰ, ਇਹਨਾਂ ਦੀਆਂ ਲਗਾਮਾਂ ਜਿਹੜੀਆਂ ਉਹ ਗੁਰੂ ਦੇ ਹੱਥ ਵਿੱਚ ਦੇਵਾਂਗੇ ਤਾਂ ਸਤਿਗੁਰੂ ਜੀ ਸਾਡੇ ਮਨ ਨੂੰ ਚਲਾਉਣਗੇ। ਫਿਰ ਜਿੱਧਰ ਸਤਿਗੁਰੂ ਕਿਰਪਾ ਕਰਨਗੇ ਉਧਰ ਨੂੰ ਇਹ ਮਨ ਲੱਗੇਗਾ। ਦੁਆਪਰ ਯੁੱਗ ਦੇ ਵਿੱਚ ਸ਼੍ਰੀ ਕ੍ਰਿਸ਼ਨ ਜੀ ਹੋਏ ਹਨ ਤੇ ਉਹ ਅਰਜਨ ਦਾ ਰਥ ਚਲਾਉਂਦੇ ਸੀ। ਅਰਜਨ ਜਿਹੜੇ ਰਥ ਦੀ ਸਵਾਰੀ ਕਰਦਾ ਸੀ ਉਹਨੂੰ ਪੰਜ ਘੋੜੇ ਲੱਗੇ ਸਨ। ਪੰਜਾਂ ਘੋੜਿਆਂ ਵਾਲਾ ਇੱਕ ਰਥ ਸੀ। ਉਸ ਰਥ ਦੇ ਅੱਗੇ ਪੰਜ ਘੋੜੇ ਤੇ ਇੱਕ ਰਥ ਸੀ, ਉਹਦੇ ਉੱਤੇ ਅਰਜਨ ਬੈਠ ਕਰਕੇ ਸਵਾਰੀ ਕਰਦਾ ਹੈ। ਤੇ ਉਹਨੇ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਨੂੰ ਕਿਹਾ ਕਿ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ, ਮੈਂ ਇਹ ਰਥ ਪੰਜਾਂ ਘੋੜਿਆਂ ਵਾਲਾ ਨਹੀਂ ਚਲਾ ਸਕਦਾ। ਇਹ ਕੋਈ ਘੋੜਾ ਜਿਹੜਾ ਕਿਸੇ ਬੰਨੇ ਦੌੜਦਾ ਹੈ, ਕਿਸੇ ਬੰਨੇ ਨੂੰ ਖਿੱਚਦਾ ਹੈ, ਮੇਰੇ ਕੋਲੋਂ ਸਿੱਧੇ ਨਹੀਂ ਜਾਂਦੇ, ਤੁਸੀਂ ਕਿਰਪਾ ਕਰੋ। ਤੇ ਸ਼੍ਰੀ ਕ੍ਰਿਸ਼ਨ ਨੂੰ ਉਹਨੇ ਉਹਨਾਂ ਪੰਜਾਂ ਘੋੜਿਆਂ ਦੀਆਂ ਲਗਾਮਾਂ ਦਿੱਤੀਆਂ ਤੇ ਫੇਰ ਉਹ ਰਥ ਦੇ ਉੱਤੇ ਬਹਿੰਦਾ ਤੇ ਰਥ ਸਿੱਧਾ ਜਾਂਦਾ ਹੈ। ਇਹ ਸਾਖੀ ਦੀ ਉਦਾਹਰਨ ਹੈ ਕਿ ਜੇ ਅਸੀਂ ਵੀ ਚਾਹੁੰਦੇ ਹਾਂ ਕਿ ਸਾਡਾ ਮਨ ਸਿੱਧਾ ਤੁਰਿਆ ਜਾਵੇ, ਪਰਮਾਤਮਾ ਦੇ ਧਿਆਨ ਵੱਲ ਲੱਗੇ, ਤੇ ਆਪਣੇ ਜਿਹੜੇ ਪੰਜ ਘੋੜੇ ਹਨ, ਕਾਮ, ਕ੍ਰੋਧ, ਮੋਹ, ਲੋਭ, ਅਹੰਕਾਰ, ਇਹਦੀਆਂ ਲਗਾਮਾਂ ਗੁਰੂ ਨਾਨਕ ਨੂੰ ਫੜਾਵਾਂਗੇ ਤੇ ਤਾਂ ਇਹ ਮਨ ਜਿਹੜਾ ਸਿੱਧਾ ਹੋ ਕਰਕੇ ਚੱਲ ਸਕਦਾ ਹੈ। ਭਾਈ ਲਹਿਣਾ ਜੀ, ਗੁਰੂ ਅੰਗਦ ਦੇਵ ਮਹਾਰਾਜ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਦਰਸ਼ਨਾਂ ਵਾਸਤੇ ਪਹਿਲੀ ਵਾਰ ਜਾਂਦੇ ਆ ਤੇ ਰਸਤੇ ਦੇ ਵਿੱਚ ਕਈਆਂ ਨੂੰ ਪੁੱਛਦੇ ਹਨ ਕਿ ਨਾਨਕ ਤਪੇ ਦੇ ਘਰ ਜਾਣਾ ਹੈ, ਤੇ ਜਿਹੜਾ ਵੀ ਮਿਲਦਾ ਉਹ ਇਹੋ ਗੱਲ ਕਹਿੰਦਾ ਕਿ ਨਾਨਕ ਤਪੇ ਦਾ ਘਰ ਅੱਗੇ। ਪੰਜਾਂ ਸੱਤ ਵਾਰੀ ਖਲੋ ਕਰਕੇ ਭਾਈ ਲਹਿਣਾ ਗੁਰੂ ਅੰਗਦ ਦੇਵ ਮਹਾਰਾਜ ਇਹੋ ਹੀ ਗੱਲ ਪੁੱਛਦੇ ਕਿ ਨਾਨਕ ਤਪੇ ਦੇ ਘਰ ਜਾਣਾ, ਕਿਉਂਕਿ ਅੰਦਰ ਤੜਪ ਬੜੀ, ਪ੍ਰੇਮ ਬੜਾ, ਗੁਰੂ ਦੀ ਵਡਿਆਈ ਗੁਰੂ ਨਾਨਕ ਦੀ ਬੜੀ ਸੁਣੀ ਆ। ਤੇ ਅੱਗੋਂ ਫਿਰ ਗੁਰੂ ਨਾਨਕ ਦੇਵ ਵੀ ਭਾਈ ਲਹਿਣੇ ਨੂੰ ਮਿਲ ਜਾਂਦੇ ਹਨ।
ਤੇ ਗੁਰੂ ਨਾਨਕ ਦੇਵ ਨੂੰ ਕਹਿਣ ਲੱਗੇ ਕਿ ਮੈਂ ਨਾਨਕ ਤਪੇ ਦੇ ਘਰ ਜਾਣਾ ਹੈ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਜੇ ਨਾਨਕ ਤਪੇ ਦੇ ਘਰ ਜਾਣਾ ਹੈ ਤੇ ਘੋੜੇ ਦੀਆਂ ਲਗਾਮਾਂ ਮੈਨੂੰ ਫੜਾ। ਘੋੜੇ ਦੀਆਂ ਲਗਾਮਾਂ ਗੁਰੂ ਨਾਨਕ ਦੇਵ ਮਹਾਰਾਜ ਫੜ ਲੈਂਦੇ ਆ ਤੇ ਭਾਈ ਲਹਿਣੇ ਨੂੰ ਘੋੜੇ ਦੇ ਉੱਤੇ ਬਿਠਾ ਕਰਕੇ ਆਪ ਤੁਰ ਕਰਕੇ ਜਾਂਦੇ ਆ। ਤੇ ਅੱਗੇ ਜਾ ਕਰਕੇ ਜਦੋਂ ਅੰਦਰ ਬੈਠਦੇ ਆ, ਭਾਈ ਲਹਿਣੇ ਨੂੰ ਕਹਿੰਦੇ ਕਿ ਤੂੰ ਘੋੜਾ ਬੰਨ੍ਹ ਕਰਕੇ ਅੰਦਰ ਆ। ਤੇ ਜਦੋਂ ਭਾਈ ਲਹਿਣਾ ਅੰਦਰ ਜਾ ਕਰਕੇ ਵੇਖਦਾ ਹੈ, ਤਖਤ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਆਪ ਬੈਠੇ। ਭਾਈ ਲਹਿਣਾ ਸਤਿਗੁਰਾਂ ਦੇ ਸੀਸ ਉੱਤੇ ਆਪਣਾ ਮਸਤਕ ਰੱਖਦਾ ਹੈ ਤੇ ਭੁੱਲ ਬਖਸ਼ਾਉਂਦਾ ਹੈ ਕਿ ਸਤਿਗੁਰੂ ਜੀ, ਮੇਰੇ ਕੋਲ ਇਹ ਭੁੱਲ ਹੋਈ ਆ ਕਿ ਤੁਸੀਂ ਪੈਦਲ, ਮੈਂ ਘੋੜੇ ਦੀਆਂ ਲਗਾਮਾਂ ਤੁਹਾਨੂੰ ਫੜਾਈਆਂ ਹੈ, ਮੈਂ ਆਪ ਘੋੜੇ ਤੇ ਚੜ੍ਹਿਆ ਹਾਂ। ਜਿਹਦੇ ਮਨ ਦੀਆਂ ਸਤਿਗੁਰੂ ਨਾਨਕ ਆਪ ਲਗਾਮਾਂ ਫੜ ਲੈਂਦਾ ਹੈ, ਉਹ ਗੁਰੂ ਨਾਨਕ ਦੇ ਦਰ ਤੇ ਚੱਲ ਸਕਦਾ ਹੈ। ਸਾਨੂੰ ਗੁਰੂ ਦੀ ਸਾਖੀਆਂ ਤੋਂ, ਜੀਵਨ ਤੋਂ ਸਿੱਖਿਆ ਲੈਣੀ ਚਾਹੀਦੀ ਆ। ਜੇ ਅਰਜਨ ਨੇ ਸ਼੍ਰੀ ਕ੍ਰਿਸ਼ਨ ਨੂੰ ਆਪਣੇ ਘੋੜਿਆਂ ਦੀਆਂ ਲਗਾਮਾਂ ਫੜਾਈਆਂ ਮਨ ਦੀਆਂ, ਤੇ ਤਾਂ ਇਹ ਮਨ ਸਿੱਧਾ ਜਾਂਦਾ ਏ। ਜੇ ਭਾਈ ਲਹਿਣੇ ਨੇ ਗੁਰੂ ਅੰਗਦ ਦੇਵ ਮਹਾਰਾਜ ਨੇ, ਗੁਰੂ ਨਾਨਕ ਦੇਵ ਮਹਾਰਾਜ ਨੇ ਉਹਨਾਂ ਦੇ ਘੋੜੇ ਦੀਆਂ ਲਗਾਮਾਂ ਫੜੀਆਂ ਏ ਤੇ ਤਾਂ ਭਾਈ ਲਹਿਣਾ ਗੁਰੂ ਅੰਗਦ ਦੇਵ ਬਣੇ ਹਨ। ਗੁਰੂ ਅਮਰਦਾਸ ਮਹਾਰਾਜ ਜੀ ਕਹਿਣ ਲੱਗੇ ਕਿ ਤੂੰ ਵੀ ਮਨੁੱਖ ਆਪਣੇ ਮਨ ਤੇ ਤਨ ਨੂੰ ਗੁਰੂ ਦੇ ਅੱਗੇ ਰੱਖ ਕਰਕੇ ਆਪਣੇ ਜਿਹੜੇ ਕਾਮ, ਕ੍ਰੋਧ, ਮੋਹ, ਲੋਭ, ਅਹੰਕਾਰ ਆ, ਇਹਨਾਂ ਦੀਆਂ ਲਗਾਮਾਂ ਸਤਿਗੁਰੂ ਨੂੰ ਫੜਾ, ਆਪਣਾ ਮਨ ਤੇ ਤਨ ਸਤਿਗੁਰੂ ਅੱਗੇ ਰੱਖ ਕਰਕੇ ਤੇ ਸਾਵਧਾਨ ਹੋ ਕਰਕੇ ਗੁਰੂ ਦੀ ਸੇਵਾ ਕਰ। ਇਉਂ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਾ ਲੇ। ਜਿਹੜਾ ਮਨੁੱਖ ਗੁਰਮੁਖ ਆ, ਗੁਰੂ ਰਾਹੀਂ ਉਪਦੇਸ਼ ਲੈ ਕਰਕੇ ਗੁਰੂ ਨੂੰ ਆਪਾ ਸਮਰਪਿਤ ਕਰ ਦਿੰਦਾ, ਆਪਣੇ ਆਪ ਨਹੀਂ ਮੈਂ ਨੂੰ ਮਾਰ ਲੈਂਦਾ ਏ, ਨਿਵਾਰ ਲੈਂਦਾ ਏ, ਸਤਿਗੁਰੂ ਜੀ ਫਿਰ ਕਰਦੇ ਕੀ ਆ? ਸਭ ਰਾਜ ਸ੍ਰਿਸ਼ਟ ਕਾ ਲੇ। ਜਿਹੜਾ ਮਨੁੱਖ ਗੁਰੂ ਨੂੰ ਆਪਣਾ ਮਨ ਤਨ ਦੇ ਦਿੰਦਾ, ਸਾਵਧਾਨ ਹੋ ਕਰਕੇ ਸੇਵਾ ਕਰਦਾ ਏ, ਆਪਾ ਭਾਵ ਨੂੰ ਦੂਰ ਕਰਦਾ ਹੈ, ਫਿਰ ਸਤਿਗੁਰੂ ਕਿਰਪਾ ਕਰ ਦਿੰਦੇ ਹਨ, ਸਾਰੀ ਸ੍ਰਿਸ਼ਟੀ ਦਾ ਰਾਜ ਉਸ ਮਨੁੱਖ ਦੀ ਝੋਲੀ ਵਿੱਚ ਪਾਉਂਦੇ। ਨਾਨਕ ਗੁਰਮੁਖ ਬੁੱਝੀਐ ਜਾਂ ਆਪੇ ਨਦਰ ਕਰੇ। ਗੁਰੂ ਦੀ ਕਿਰਪਾ ਦੇ ਨਾਲ ਜਦੋਂ ਗੁਰੂ ਨਦਰ ਕਰ ਦਿੰਦਾ, ਫਿਰ ਇਹ ਗੁਰਮੁਖ ਮਨੁੱਖ ਗੁਰੂ ਦੇ ਰਾਹੀਂ ਇਸ ਗੱਲ ਨੂੰ ਬੁੱਝਦਾ, ਇਹਨੂੰ ਸਮਝ ਆਉਂਦੀ। ਮਹੱਲਾ ਤੀਜਾ। ਗੁਰੂ ਅਮਰਦਾਸ ਮਹਾਰਾਜ ਜੀ ਅੱਗੇ ਫਰਮਾ ਰਹੇ ਹਨ, ਜਿਨ ਗੁਰਮੁਖ ਨਾਮ ਧਿਆਇਆ ਆਏ ਤੇ ਪਰਵਾਣ। ਜਿਨ੍ਹਾਂ ਗੁਰਮੁਖਾਂ ਨੇ ਗੁਰੂ ਵਾਲੇ ਬਣ ਕਰਕੇ, ਗੁਰੂ ਤੋਂ ਨਾਮ ਲੈ ਕਰਕੇ ਨਾਮ ਨੂੰ ਧਿਆਇਆ ਹੈ, ਉਹੀ ਮਨੁੱਖ ਇਸ ਜੀਵਨ ਵਿੱਚ, ਜ਼ਿੰਦਗੀ ਵਿੱਚ ਆਏ ਪ੍ਰਵਾਨ ਤੇ ਸਫਲ ਹਨ।
ਤੇ ਜਿਨ੍ਹਾਂ ਨੇ ਇਹ ਹੀਰਿਆਂ ਦੀ ਨਿਆਈ ਜਨਮਿਆ ਤੇ ਕੌਡੀਆਂ ਦੇ ਬਦਲੇ ਗਵਾਇਆ ਏ, ਉਹਨਾਂ ਦਾ ਕੌਡੀ ਰਤਾ ਮੁੱਲ ਨਹੀਂ ਪੈਂਦਾ। ਜੇ ਤਿਸ ਨਦਰ ਨ ਆਵਈ ਤਾਂ ਵਾਤ ਨਾ ਪੁੱਛੈ ਕੇ। ਜੇ ਉਹ ਪਰਮਾਤਮਾ ਦੀ ਨਦਰ ਵਿੱਚ ਇਹ ਮਨੁੱਖ ਆਉਂਦਾ ਨਹੀਂ ਤੇ ਇਹਨੂੰ ਕੋਈ ਵੀ ਵਾਤ ਪੁੱਛਣ ਵਾਲਾ ਨਹੀਂ ਹੈ, ਭਾਵੇਂ ਜਿੰਨਾ ਮਰਜ਼ੀ ਧਨਾਢ ਮਨੁੱਖ ਹੋਵੇ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਕਿ ਆਇਆ ਉਹਨਾਂ ਦਾ ਪ੍ਰਵਾਨ ਆ, ਸਫਲ ਹੈ ਇਸ ਦੁਨੀਆ ਤੇ, ਜਿਨ੍ਹਾਂ ਨੇ ਗੁਰੂ ਰਾਹੀਂ ਗੁਰਮੁਖਾਂ ਨੇ ਪਰਮਾਤਮਾ ਦੇ ਨਾਮ ਨੂੰ ਧਿਆਇਆ ਹੈ। ਨਾਨਕ ਕੁਲ ਉਧਾਰੇ ਆਪਣਾ, ਦਰਗਹਿ ਪਾਵੈ ਮਾਣ। ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਧਿਆਉਂਦੇ, ਉਹਨਾਂ ਦਾ ਇੱਕ ਤੇ ਆਇਆ ਪ੍ਰਵਾਨ ਹੈ, ਫਿਰ ਉਹ ਨਾਮ ਜਪਣ ਦੇ ਕਾਰਨ ਉਹ ਆਪ ਤੇ ਮੁਕਤ ਹੁੰਦੇ, ਉਹ ਆਪਣੀ ਕੁਲਾਂ ਦਾ ਵੀ ਉਧਾਰ ਕਰ ਲੈਂਦੇ। ਸਤਿਗੁਰਾਂ ਨੇ ਭਗਤ ਪ੍ਰਹਿਲਾਦ ਦੀਆਂ 21 ਕੁਲਾਂ ਤਾਰੀਆਂ, ਸੈਦੇ ਮਲਾਹ ਦੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 21 ਕੁਲਾਂ ਤਾਰੀਆਂ ਹੈ ਕਿ ਜਿਹੜਾ ਗੁਰੂ ਵਾਲਾ ਬਣ ਜਾਂਦਾ ਹੈ, ਨਾਮ ਜਪਦਾ ਹੈ, ਸਿਮਰਨ ਕਰਦਾ ਹੈ, ਉਹਦਾ ਆਪਣਾ ਤੇ ਭਲਾ ਹੁੰਦਾ ਹੈ। ਸਤਿਗੁਰੂ ਜੀ ਕਹਿੰਦੇ ਉਹ ਆਪਣੀਆਂ ਕੁਲਾਂ ਦਾ ਉਧਾਰ ਕਰ ਦਿੰਦਾ। ਜਿਹੜਾ ਨਾਮ ਜਪਣ ਵਾਲੇ ਮਨੁੱਖ ਦੀ ਸ਼ਰਨ ਵਿੱਚ ਆਉਂਦਾ ਹੈ, ਉਸ ਮਨੁੱਖ ਦਾ ਵੀ ਭਲਾ ਹੋ ਜਾਂਦਾ ਹੈ ਤੇ ਦਰਗਾਹ ਦੇ ਵਿੱਚ ਉਹ ਮਨੁੱਖ ਮਾਣ ਪਾਉਂਦੇ, ਉਹਨਾਂ ਨੂੰ ਇੱਜ਼ਤ ਮਿਲਦੀ। ਪੌੜੀ ਪੌੜੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਉਚਾਰਨ ਕੀਤੀ ਹੈ, ਗੁਰਮੁਖ ਸਖੀਆਂ ਸਿੱਖ ਗੁਰੂ ਮਿਲਾਈਆ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਕਿ ਜਿਹੜੇ ਗੁਰਮੁਖ ਹਨ, ਜਿਹੜੀਆਂ ਗੁਰੂ ਦੀਆਂ ਸਖੀਆਂ ਤੇ ਸਹੇਲੀਆਂ ਹਨ, ਸਿੱਖ ਹਨ, ਇਹ ਗੁਰੂ ਨੇ ਕਿਰਪਾ ਕਰਕੇ ਆਪ ਹੀ ਇਹਨਾਂ ਨੂੰ ਇੱਕ ਦੂਜੇ ਨਾਲ ਮਿਲਾਇਆ ਹੈ ਕਿ ਗੁਰੂ ਕੀ ਸੰਗਤ ਬਖਸ਼ਿਸ਼ ਕੀਤੀ ਆ। ਇੱਕ ਸੇਵਕ ਗੁਰ ਪਾਸ, ਇੱਕ ਗੁਰ ਕਾਰੈ ਲਾਈਆ। ਇੱਕ ਉਹ ਸੇਵਕ ਹਨ ਜਿਹੜੇ ਗੁਰੂ ਦੇ ਕੋਲ ਰਹਿੰਦੇ ਹਨ, ਗੁਰੂ ਦੇ ਪਾਸ ਰਹਿੰਦੇ ਹਨ, ਸੇਵਾ ਸਿਮਰਨ ਕਰਦੇ ਹਨ। ਇੱਕ ਗੁਰ ਕਾਰੇ ਲਾਈਆ ਤੇ ਇੱਕ ਉਹ ਮਨੁੱਖ ਹਨ ਜਿਨ੍ਹਾਂ ਨੂੰ ਸਤਿਗੁਰਾਂ ਨੇ ਕਾਰ ਦੇ ਵਿੱਚ ਲਾਇਆ ਹੋਇਆ ਹੈ, ਕੰਮ ਕਾਰ ਦੇ ਵਿੱਚ ਹੀ ਲਾਇਆ, ਉਹ ਗੁਰੂ ਦੇ ਕੋਲ ਨਹੀਂ ਬਹਿੰਦੇ। ਜਿਨ੍ਹਾਂ ਗੁਰ ਪਿਆਰਾ ਮਨ ਚਿੱਤ, ਤਿਨਾ ਭਾਉ ਗੁਰੂ ਦਵਾਈਆ। ਜਿਨ੍ਹਾਂ ਦੇ ਮਨ ਵਿੱਚ ਉਹ ਪਿਆਰਾ ਪਰਮਾਤਮਾ ਚਿੱਤ ਵਿੱਚ ਵਸ ਜਾਂਦਾ ਹੈ, ਪਿਆਰਾ ਲੱਗਦਾ ਜਿਨ੍ਹਾਂ ਮਨੁੱਖਾਂ ਨੂੰ, ਉਹਨਾਂ ਨੂੰ ਸਤਿਗੁਰੂ ਜੀ ਪ੍ਰੇਮ ਬਖਸ਼ਿਸ਼ ਕਰ ਦਿੰਦੇ ਹਨ, ਪਿਆਰ ਦਿੰਦੇ ਹਨ। ਗੁਰ ਸਿੱਖਾਂ ਇੱਕੋ ਪਿਆਰ, ਗੁਰ ਪਿਤਾ ਪੁੱਤਾ ਭਾਈਆ। ਗੁਰੂ ਨੇ ਕਦੇ ਵੀ ਆਪਣੇ ਸਿੱਖਾਂ ਵਿੱਚ, ਮਿੱਤਰਾਂ ਵਿੱਚ ਤੇ ਪੁੱਤਰਾਂ ਵਿੱਚ ਕਦੇ ਵੀ ਫਰਕ ਨਹੀਂ ਰੱਖਿਆ। ਜੇ ਗੁਰੂ ਨਾਨਕ ਆਪਣੇ ਪੁੱਤਰਾਂ ਤੇ ਸਿੱਖਾਂ ਦੇ ਵਿੱਚ ਫਰਕ ਰੱਖਦੇ ਤੇ ਭਾਈ ਲਹਿਣੇ ਗੁਰੂ ਅੰਗਦ ਦੇਵ ਨੂੰ ਕਦੇ ਗੱਦੀ ਨਾ ਦਿੰਦੇ। ਆਪਣੇ ਪੁੱਤਰਾਂ ਬਾਬਾ ਸ਼੍ਰੀ ਚੰਦ, ਬਾਬਾ ਲਖਮੀ ਦਾਸ ਨੂੰ ਗੁਰਤਾ ਗੱਦੀ ਦਿੰਦੇ।
ਕਿਸੇ ਵੀ ਗੁਰੂ ਨੇ ਆਪਣੇ ਸਿੱਖਾਂ ਮਿੱਤਰਾਂ ਤੇ ਭਾਵੇਂ ਭਰਾ ਹੋਣ, ਉਹਨਾਂ ਦੇ ਵਿੱਚ ਫਰਕ ਨਹੀਂ ਰੱਖਿਆ। ਸਿੱਖਾਂ ਨੂੰ ਵੀ ਓਨਾ ਹੀ ਮਾਣ ਸਤਿਕਾਰ ਆ ਸੇਵਕਾਂ ਨੂੰ, ਜਿਹੜੇ ਗੁਰੂ ਵਾਲੇ ਗੁਰੂ ਦੀ ਸਿੱਖਿਆ ਵਿੱਚ ਚੱਲਦੇ ਹਨ। ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਆਪਣੇ ਪੁੱਤਰ ਬਾਬਾ ਦਾਤੂ ਤੇ ਦਾਸੂ ਨੂੰ ਛੱਡ ਕਰਕੇ ਗੁਰੂ ਅਮਰਦਾਸ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ। ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੇ ਪੁੱਤਰ ਬਾਬਾ ਮੋਹਨ, ਬਾਬਾ ਮੋਹਰੀ ਨੂੰ ਛੱਡ ਕਰਕੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਿੱਤੀ ਹੈ, ਕਿਉਂਕਿ ਉਹਨਾਂ ਨੇ ਸਿੱਖ ਵੇਖਿਆ, ਸੇਵਕ ਵੇਖਿਆ, ਸੇਵਾ ਭਾਵਨਾ ਵੇਖੀ ਆ। ਗੁਰੂ ਨੇ ਕਦੇ ਵੀ ਆਪਣੇ ਪੁੱਤਰਾਂ ਤੇ ਭਰਾਵਾਂ ਦੇ ਵਿੱਚ, ਸਿੱਖਾਂ ਦੇ ਵਿੱਚ ਕਦੇ ਵੀ ਕੋਈ ਫਰਕ ਨਹੀਂ ਰੱਖਿਆ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਜੰਗ ਦੇ ਵਿੱਚ 40 ਸਿੰਘਾਂ ਦੇ ਨਾਲ ਜੰਗ ਹੁੰਦਾ ਹੈ ਤੇ ਉੱਥੇ ਵੀ ਜੇ ਸਤਿਗੁਰਾਂ ਨੇ ਸਿੱਖ ਜੰਗ ਦੇ ਮੈਦਾਨ ਵਿੱਚ ਤੋਰਿਆ ਤੇ ਆਪਣੇ ਪੁੱਤਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਨੂੰ ਵੀ ਜੰਗ ਵਿੱਚ ਤੋਰਿਆ ਕਿ ਆਪਣੇ ਪੁੱਤਰ ਸਤਿਗੁਰਾਂ ਨੇ ਲੁਕਾ ਕਰਕੇ ਨਹੀਂ ਰੱਖੇ। ਜੇ ਆਪਣੇ ਪੁੱਤਰਾਂ ਤੇ ਸਿੱਖਾਂ ਤੇ ਕੋਈ ਕੱਪੜਾ ਨਹੀਂ ਪਾਇਆ ਸ਼ਹੀਦੀ ਤੋਂ ਬਾਅਦ, ਤੇ ਆਪਣੇ ਪੁੱਤਰਾਂ ਦਾ ਵੀ ਸੀਸ ਸਤਿਗੁਰਾਂ ਨੇ ਨਹੀਂ ਢੱਕਿਆ, ਕਿਉਂਕਿ ਗੁਰੂ ਵਾਸਤੇ ਸਿੱਖ ਵੀ ਓਨਾ ਹੀ ਆ, ਪੁੱਤ ਵੀ ਓਨਾ ਹੈ, ਭਰਾ ਵੀ ਓਨੇ ਆ। ਜਿਹੜਾ ਗੁਰੂ ਦੀ ਸੇਵਾ ਕਰਦਾ ਹੈ ਉਹ ਗੁਰੂ ਨੂੰ ਇੱਕੋ ਜਿਹਾ ਲੱਗਦਾ ਹੈ। ਗੁਰੂ ਮਹਾਰਾਜ ਜੀ ਨੂੰ ਕਦੇ ਵੀ ਕਿਸੇ ਦੇ ਨਾਲ ਵਿਤਕਰਾ ਨਹੀਂ ਹੈ। ਗੁਰ ਸਿੱਖਾਂ ਇੱਕੋ ਪਿਆਰ, ਗੁਰ ਮਿੱਤਾਂ ਪੁੱਤਾਂ ਭਾਈਆਂ, ਗੁਰ ਸਤਿਗੁਰ ਬੋਲੋ ਸਭ ਗੁਰ, ਆਖ ਗੁਰੂ ਜੀ ਵਾਈਆਂ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਕਿ ਸਾਰੇ ਜਾਣੇ ਗੁਰੂ ਦੀ ਵਡਿਆਈ ਕਰਿਆ ਕਰੋ, ਕਿਉਂਕਿ ਗੁਰੂ ਨੇ ਕਦੇ ਵੀ ਕਿਸੇ ਵਿੱਚ ਫਰਕ ਨਹੀਂ ਰੱਖਿਆ। ਸਤਿਗੁਰੂ ਤੇ ਕਹਿੰਦੇ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਕਿ ਕੋਈ ਵੀ ਸਿੱਖ ਹੋਵੇ ਜੇ ਉਹ ਰਹਿਤ ਵਿੱਚ ਰਵੇਗਾ, ਉਹ ਸਾਹਿਬ ਆ ਤੇ ਮੈਂ ਉਹਦਾ ਚੇਲਾ ਏ। ਸਤਿਗੁਰੂ ਜੀ ਕਹਿਣ ਲੱਗੇ ਕਿ ਇਸ ਕਰਕੇ ਗੁਰੂ ਨੂੰ ਧੰਨ ਆਖਣਾ ਕਰੋ, ਆਪਣੇ ਮੁਖ ਤੋਂ ਗੁਰ ਸਤਿਗੁਰ ਬੋਲੋ ਸਭ ਗੁਰ, ਗੁਰੂ ਗੁਰੂ ਆਖਣਾ ਚਾਹੀਦਾ, ਆਖ ਗੁਰੂ ਜੀ ਵਾਈਆਂ। ਕਿਉਂਕਿ ਗੁਰੂ ਕਹਿ ਕਰਕੇ, ਗੁਰੂ ਦਾ ਨਾਮ ਸ਼ਬਦ ਲੈ ਕਰਕੇ ਮਨੁੱਖ ਆਤਮਿਕ ਤੌਰ ਤੇ ਜੀਵਨ ਜਿਹੜਾ ਉਹ ਜੀ ਸਕਦਾ ਹੈ, ਸਤਿਗੁਰੂ ਦੇ ਨਾਲ ਜੁੜ ਸਕਦਾ ਹੈ। ਗੁਰੂ ਅਮਰਦਾਸ ਮਹਾਰਾਜ ਜੀ ਨੇ ਸਾਨੂੰ ਇਹ ਉਪਦੇਸ਼ ਬਖਸ਼ਿਸ਼ ਕੀਤਾ ਹੈ।
ਕਿ ਜਿਸ ਤਰ੍ਹਾਂ ਹਾਥੀ ਕੁੰਡੇ ਦੇ ਅਧੀਨ ਰਹਿੰਦਾ ਏ, ਅਹਿਰਨ ਜਿਹੜੀ ਵਿਦਾਨ ਦੇ ਹੇਠਾਂ ਸਿਰ ਦਿੰਦੀ ਹੈ, ਇਸ ਤਰ੍ਹਾਂ ਤੂੰ ਆਪਣਾ ਮਨ ਤੇ ਤਨ ਨੂੰ ਗੁਰੂ ਦੇ ਅੱਗੇ ਰੱਖ ਕਰਕੇ ਮਨੁੱਖ ਸੇਵਾ ਕਰ। ਇਉਂ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਾ ਲੇਇ। ਇਸ ਤਰ੍ਹਾਂ ਜਿਹੜਾ ਮਨੁੱਖ ਸੇਵਾ ਕਰਦਾ ਹੈ, ਜੇ ਗੁਰੂ ਅਮਰਦਾਸ ਮਹਾਰਾਜ ਨੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ 12 ਸਾਲ ਖਡੂਰ ਸਾਹਿਬ ਸੇਵਾ ਕੀਤੀ ਹੈ, ਮਨ ਤਨ ਗੁਰੂ ਅੱਗੇ ਰੱਖ ਕਰਕੇ, ਤੇ ਸਾਰੀ ਸ੍ਰਿਸ਼ਟੀ ਦਾ ਰਾਜ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਮਿਲਿਆ ਹੈ। ਤਾਂ ਗੁਰੂ ਅਮਰਦਾਸ ਜੀ ਕਹਿਣ ਲੱਗੇ ਕਿ ਸੇਵਾ ਦੇ ਵਿੱਚ ਇੰਨੀ ਬਰਕਤ ਆ, ਮਨ ਤਨ ਨੂੰ ਗੁਰੂ ਦੇ ਅੱਗੇ ਰੱਖ ਕਰਕੇ ਸੇਵਾ ਕਰੋ, ਸਾਰੀ ਸ੍ਰਿਸ਼ਟੀ ਦਾ ਰਾਜ ਤੁਹਾਨੂੰ ਪ੍ਰਾਪਤ ਹੋਵੇਗਾ। ਗੁਰੂ ਦੇ ਰਾਹੀਂ ਜਿਹਦੇ ਉੱਤੇ ਗੁਰੂ ਕਿਰਪਾ ਕਰ ਦਿੰਦਾ, ਉਹਨੂੰ ਇਸ ਗੱਲ ਦੀ ਸਮਝ ਤੇ ਸੂਝ ਆਉਂਦੀ ਹੈ। ਪਰਮਾਤਮਾ ਦਾ ਨਾਮ ਜਿਨ੍ਹਾਂ ਨੇ ਧਿਆਇਆ, ਇਸ ਜੀਵਨ ਤੇ ਜ਼ਿੰਦਗੀ ਵਿੱਚ ਆਉਣਾ ਉਹਨਾਂ ਦਾ ਹੀ ਪ੍ਰਵਾਨ ਹੋਇਆ ਹੈ। ਉਹ ਮਨੁੱਖ ਆਪਣੀਆਂ ਕੁਲਾਂ ਦਾ ਵੀ ਉਧਾਰ ਕਰ ਦਿੰਦੇ ਹਨ ਤੇ ਦਰਗਾਹ ਦੇ ਵਿੱਚ ਮਾਣ ਪਾਉਂਦੇ ਹਨ। ਗੁਰੂ ਨੇ ਆਪ ਹੀ ਕਿਰਪਾ ਕਰਕੇ ਸਿੱਖ ਸਖੀਆਂ ਸਹੇਲੀਆਂ ਨੂੰ ਮਿਲਾਉਣਾ ਕੀਤਾ ਹੈ। ਗੁਰੂ ਨੇ ਕਦੇ ਵੀ ਆਪਣੇ ਸਿੱਖਾਂ, ਪੁੱਤਰਾਂ ਤੇ ਭਾਈਆਂ ਵਿੱਚ ਫਰਕ ਨਹੀਂ ਰੱਖਿਆ, ਇੱਕੋ ਜਿਹਾ ਪਿਆਰ ਸਤਿਗੁਰੂ ਕਰਦੇ ਹਨ। ਗੁਰੂ ਨੂੰ ਗੁਰੂ ਗੁਰੂ ਕਰਕੇ, ਜਪ ਜਪ ਕਰਕੇ ਆਤਮਿਕ ਜ਼ਿੰਦਗੀ ਜਿਹੜੀ ਸਾਨੂੰ ਉਹ ਪ੍ਰਾਪਤ ਹੋਵੇਗੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਦਇਆ ਕਰਨ, ਮਿਹਰਾਮਤ ਕਰਨ ਕਿ ਸ਼ਬਦ ਦੀ ਵਿਚਾਰ ਸਾਡੇ ਹਿਰਦੇ ਵਿੱਚ ਵਸੇ, ਸਤਿਗੁਰਾਂ ਦੇ ਦੱਸੇ ਬਚਨਾਂ ਉੱਤੇ ਅਸੀਂ ਚੱਲ ਸਕੀਏ। ਆਪ ਹੀ ਸਤਿਗੁਰੂ ਕਿਰਪਾ ਕਰਨ ਤਾਂ ਇਹ ਮਨੁੱਖ ਜੀਵਨ ਗੁਰੂ ਦੇ ਆਸ਼ੇ ਅਨੁਸਾਰ ਜੀ ਸਕਦਾ ਹੈ। ਗੁਰਬਾਣੀ ਦੀ ਵਿਚਾਰ ਹੋਈਆਂ ਭੁੱਲਾਂ ਦੀ ਖਿਮਾ। ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਗੁਰ ਸਿੱਖਾ ਇੱਕੋ ਪਿਆਰ, ਗੁਰ ਮਿੱਤਾ ਪੁੱਤਾ ਭਾਈਆ। ਗੁਰ ਸਤਿਗੁਰ ਬੋਲਹੁ ਸਭ ਗੁਰ, ਆਖ ਗੁਰੂ ਜੀ ਵਾਈਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ।